ਸੁਣੋ ਜਥੇਦਾਰ ਸਾਹਿਬ, ਦਿਲ ਰੱਖ ਕੇ ਸੁਣੋ ਹੁਣ ਮੇਰੀ ਦੋ ਮਿੰਟ ਗੱਲ।
ਹੂੰ। ਹੂੰ।
ਜੇ ਇੱਕ ਹਿੰਦੂ ਬੰਦੇ ਦਾ ਰੋਹ ਜਾਗ ਸਕਦਾ ਹੈ ਤਾਂ ਸਾਡਾ ਪਾਣੀ ਬਣ ਗਿਆ ਖੂਨ।
ਹੂੰ। ਹੂੰ।
ਅਸੀਂ ਦੂਜੇ ਮੁੱਦਿਆਂ ਨੂੰ ਵੱਡਾ ਰੱਖਦੇ ਹਾਂ, ਗੁਰੂ ਦੀ ਬੇਅਦਬੀ ਨੂੰ ਛੋਟਾ ਬਣਾਤਾ ਸੀ।
ਹੂੰ।
ਇਹ ਤੁਹਾਡਾ ਇਕੱਠ ਪੈਲਸਾਂ ਦੇ ਵਿੱਚ ਬਾਰ-ਬਾਰ ਹੋ ਸਕਦਾ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਚਾਉਣ ਰੋਕਣ ਵਾਸਤੇ ਕਿਉਂ ਨਹੀਂ ਹੋ ਸਕਦਾ?
ਹੂੰ। ਹੂੰ।
ਰੋਹ ਮੇਰੇ ਅੰਦਰ ਬਹੁਤ ਹੈ ਜਥੇਦਾਰ ਸਾਹਿਬ, ਪਰ ਮੈਂ ਤੁਹਾਡਾ ਸਵਾਗਤ ਕਰਦਾ, ਇੱਥੇ ਬਚਨ ਕਰਕੇ ਜਾਓ।
ਹੂੰ।
ਆ ਮੈਨੂੰ ਮੱਲਮਾਂ ਦੀ ਜ਼ਰੂਰਤ ਨਹੀਂ ਹੈ, ਮੈਂ ਆਪਦੀ ਜਾਨ ਦੀ ਬਾਜੀ ਲਾ ਕੇ ਬੈਠਾ ਇੱਥੇ।
ਹੂੰ। ਹੂੰ। ਹੂੰ ਹੂੰ।
ਮੈਨੂੰ ਕਿਸੇ ਦੀ ਥਾਪੜੇ ਦੀ ਜ਼ਰੂਰਤ ਨਹੀਂ ਹੈ, ਮੈਨੂੰ ਬਾਜਾਂ ਵਾਲੇ ਪਿਤਾ ਦਾ ਥਾਪੜਾ ਹੈ।
ਹੂੰ।
ਸਮਾਣਾ ਮੋਰਚੇ ਤੇ ਟਾਵਰ ਤੇ ਬੈਠਾ ਸਿੰਘ ਅੱਜ ਸਾਬਕਾ ਜਥੇਦਾਰ ਨਾਲ ਗੱਲ ਕਰਦੇ ਹੋਏ ਟੁੱਟ ਕੇ ਪੈ ਗਿਆ। ਵੀਡੀਓ ਤੁਹਾਨੂੰ ਅੱਗੇ ਪੂਰੀ ਵਿਖਾਉਂਦੇ ਹਾਂ। ਦਰਅਸਲ ਉਹਨਾਂ ਨੇ ਕਿਹਾ ਹੈ ਕਿ ਜੇ ਇੱਕ ਹਿੰਦੂ ਵੀਰ ਦਾ ਖੂਨ ਜਾਗ ਸਕਦਾ ਹੈ, ਉਹ ਇਸ ਮੋਰਚੇ ਵਿੱਚ ਆ ਕੇ ਬੇਅਦਬੀਆਂ ਦੇ ਇਨਸਾਫ ਲਈ ਡਟ ਸਕਦਾ ਹੈ, ਤਾਂ ਸਾਡਾ ਸਿੱਖਾਂ ਦਾ ਖੂਨ ਕੀ ਪਾਣੀ ਬਣ ਗਿਆ ਹੈ ਜਿਹੜੇ ਤੁਸੀਂ ਨਹੀਂ ਆ ਸਕਦੇ? ਬਾਕੀ ਰਾਜਨੀਤਿਕ ਪਾਰਟੀਆਂ ਵਿੱਚ ਤੁਸੀਂ ਜਿੱਥੇ ਵੇਖੋ ਸ਼ਾਮਲ ਹੁੰਦੇ ਹੋ, ਪਰੰਤੂ ਇੱਥੇ ਆਉਣ ਵਿੱਚ ਇੰਨੀ ਦੇਰ ਲਗਾ ਦਿੱਤੀ ਹੈ। ਅੱਗੇ ਤੁਹਾਨੂੰ ਪੂਰੀ ਵੀਡੀਓ ਸੁਣਾਉਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਗੱਲਬਾਤ ਕਰ ਰਹੇ ਹਨ ਇਸ ਸਾਰੇ ਮਾਮਲੇ ਉੱਤੇ। ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ jathedar ਗਿਆਨੀ ਹਰਪ੍ਰੀਤ ਸਿੰਘ ਖਾਲਸਾ ਨੂੰ ਟਾਵਰ ਤੇ ਚੜ੍ਹਿਆ ਸਿੰਘ ਨੇ ਵੀਡੀਓ ਕਾਲ ਤੇ ਟਾਵਰ ਤੇ ਬੈਠੇ ਬੈਠੇ ਹੀ ਗੱਲ ਕੀਤੀ ਹੈ। ਤਾਂ ਸੁਣੋ ਹੁਣ ਕਿਸ ਤਰ੍ਹਾਂ ਦੇ ਨਾਲ ਇੱਕ ਦੂਜੇ ਨੂੰ ਜਵਾਬ ਦੇ ਰਹੇ ਹਨ। ਅਕਾਲ ਤਖਤ ਜਥੇਦਾਰ ਤੋਂ ਬਚਨ ਮੰਗੇ ਹਨ, ਕਿਸ ਚੀਜ਼ ਦੇ ਬਚਨ ਮੰਗੇ ਹਨ ਉਹ ਵੀ ਤੁਸੀਂ ਸੁਣ ਲਓ। Punjabi Breaking News Kisan ਤੇ ਵੇਖੋ ਇਹ ਪੂਰੀ ਵੀਡੀਓ।
ਹੂੰ।
ਮੈਂ ਸੱਚ ਬੋਲਣਾ ਹੈ, ਜਿਹੜਾ ਦਰਗਾਹ ਦੇ ਵਿੱਚ ਮਨਜ਼ੂਰ ਹੈ।
ਹੂੰ।
ਮੈਂ ਝੂਠ ਬੋਲ ਕੇ ਕਿਸੇ ਦੀ ਸ਼ਾਬਾਸ਼ ਨਹੀਂ ਲੈਣੀ।
ਹੂੰ, ਬਿਲਕੁਲ।
ਦਸ ਸਾਲ ਹੋ ਗਏ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੇ ਨੂੰ।
ਹੂੰ ਹੂੰ ਹੂੰ।
ਤੁਸੀਂ ਵੀ ਕਿੰਨਾ ਚਿਰ ਜਥੇਦਾਰ ਸਾਹਿਬ ਰਹਿ ਚੁੱਕੇ, ਪਰ ਤੁਸੀਂ ਵੀ ਆਪਣਾ ਫਰਜ਼ ਨਹੀਂ ਨਿਭਾਇਆ।
ਹੂੰ, ਹੂੰ। ਹੂੰ।
ਅੱਜ ਤਾਂ ਨਿਭਾ ਲਓ। ਜੇ ਮੇਰੇ ਵਰਗਾ ਕੋਈ ਬੌਲਾ ਬੰਦਾ, ਕਮਲਾ ਬੰਦਾ ਟਾਵਰ ਤੇ ਬਹਿ ਗਿਆ, ਟਾਵਰ ਤੇ ਮੈਂ ਕਿਉਂ ਬੈਠਿਆ?
ਹੂੰ। ਹੂੰ।
ਅੱਜ ਤੱਕ ਅਸੀਂ ਆਪਦੇ ਜੁਝਾਰੂਆਂ ਨੂੰ ਸਾਂਭ ਨਹੀਂ ਸਕੇ, ਨਾ ਬਾਪੂ ਸੂਰਤ ਸਿੰਘ ਨੂੰ ਸਾਂਭ ਸਕੇ, ਨਾ ਬਾਬਾ ਗੁਰਬਖਸ਼ ਸਿੰਘ ਨੂੰ ਸਾਂਭ ਸਕੇ।
ਹੂੰ, ਚਲੋ ਕੋਈ ਨਹੀਂ ਭਾਈ ਸਾਹਿਬ, ਹੂੰ।
ਉਹ ਆਪਣੀਆਂ ਜਾਨਾਂ ਨਿਛਾਵਰ ਕਰਕੇ ਕੌਮ ਪ੍ਰਤੀ, ਪਰ ਕੌਮ ਨੇ ਨਹੀਂ ਸਾਂਭੇ।
ਹੂੰ। ਕੋਈ ਗੱਲ ਨਹੀਂ ਜੀ।
ਤਾਂ ਮੇਰੀ ਤੁਹਾਡੇ ਨਾਲ ਇੱਕ ਇੱਕੇ ਬਚਨ ਹੈ ਵੀ ਮੇਰੇ ਨਾਲ ਤੁਸੀਂ ਬਚਨ ਕਰ ਦਿਓ ਵੀ ਬਾਰਾਂ ਤਰੀਕ ਨੂੰ ਪੰਥ ਦਾ, ਪਾਰਟੀ ਦਾ ਇਕੱਠ ਸੱਦ ਰਹੇ ਹੋ।
ਹੂੰ। ਦੇਖੋ ਮੈਂ ਬਾਬਾ ਜੀ, ਮੈਂ ਰਾਜਨੀਤਿਕ ਨਹੀਂ, ਮੈਂ ਧਾਰਮਿਕ ਬੰਦਾ। ਮੈਂ ਇੱਥੇ ਤੁਹਾਡੇ ਨਾਲ ਮੈਂ ਮੈਂ ਇੱਥੇ ਤੁਹਾਡੇ ਨਾਲ
ਤੁਹਾਡੇ ਨਾਲ ਮੈਂ ਹੱਕ ਜਤਾ ਰਿਹਾ।
ਮੈਂ ਇੱਥੇ ਤੁਹਾਡੇ ਨਾਲ ਬਚਨ ਕਰ ਜਾਂ ਮੈਂ ਪੂਰਾ ਨਾ ਕਰ ਸਕਾਂ, ਮੈਂ ਗੁਰੂ ਅੱਗੇ ਜਵਾਬਦੇਹ ਆ ਨਹੀਂ ਆ। ਮੈਂ ਇੰਨਾ ਕਹਿ ਸਕਦਾ ਕਿ ਸਾਡੇ ਜਿਹੜੇ ਨਾਲ ਹੈ, ਮੇਰੀਆਂ ਬਾਹਾਂ ਨੇ, ਮੇਰੇ ਨਾਲ ਤੁਰਦੇ ਆ, ਮੈਂ ਉਹਨਾਂ ਨਾਲ ਵਿਚਾਰ ਕਰਕੇ, ਕਿਉਂਕਿ ਮੈਂ ਫੇਰ ਦੱਸੂਗਾ ਤੁਹਾਨੂੰ। ਮੈਂ ਐਵੇਂ ਅ, ਰਾਜਨੀਤਿਕ ਹੁੰਦਾ ਤਾਂ ਮੈਂ ਕਹਿ ਦਿੰਦਾ ਹਾਂਜੀ ਹਾਂਜੀ ਮੈਂ ਬਾਰਾਂ ਤਰੀਕ ਨੂੰ ਆਊਂਗਾ। ਹਾਂਜੀ।
ਅੱਜ ਜੇ
ਅਕਾਲ ਤਖਤ ਜਥੇਦਾਰ ਤੋਂ ਬਾਅਦ ਹੁਣ ਆਹ ਵੇਖੋ ਵੀਡੀਓ, ਸਰਕਾਰੀ ਬੰਦੇ ਜਿਹੜੇ ਸਰਕਾਰੀ ਮੁਲਾਜ਼ਮ ਹਨ ਕਿਸ ਤਰ੍ਹਾਂ ਇੱਕ ਕਿਸਾਨ ਦੇ, ਪੰਜਾਬ ਦੇ ਕਿਸਾਨ ਦੇ ਖੇਤ ਵਿੱਚ ਜਾ ਕੇ ਉਸ ਦੇ ਉੱਤੇ ਪਰਚਾ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਉਸ ਦੀ ਸ਼ਿਕਾਇਤ ਕਰ ਰਹੇ ਹਨ ਕਿ ਇਸ ਨੇ ਪਰਾਲੀ ਨੂੰ ਅੱਗ ਲਾਈ ਹੈ, ਤਾਂ ਅੱਗੇ ਉਹ ਵੀ ਕਹਿ ਦਿੰਦਾ ਹੈ ਕਿ ਤੁਹਾਨੂੰ ਸਾਡੇ ਹੜ੍ਹਾਂ ਵਿੱਚ ਡੁੱਬੇ ਖੇਤ ਨਹੀਂ ਦਿਖੇ, ਤੁਹਾਨੂੰ ਅੱਗ ਲੱਗੀ ਦਿਖ ਰਹੀ ਹੈ, ਪੰਜਾਬ ਵਿੱਚ ਚੱਲ ਕੀ ਰਿਹਾ ਹੈ। ਆ ਵੇਖੋ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਮੌਕੇ ਉੱਤੇ ਹੀ ਅਫਸਰਾਂ ਦੇ ਨਾਲ ਤੂੰ ਤੂੰ ਮੈਂ ਮੈਂ ਕਰ ਦਿੰਦੇ ਹਨ ਕਿਸਾਨ ਅਤੇ ਉਹਨਾਂ ਨੂੰ ਕਹਿ ਰਹੇ ਹਨ ਕਿ ਇੱਥੇ ਹੜ੍ਹਾਂ ਵਿੱਚ ਸੱਪ ਨਹੀਂ ਡੁੱਬ ਗਿਆ ਉਦੋਂ ਤੁਸੀਂ ਆਉਂਦੇ ਨਹੀਂ ਤੇ ਹੁਣ ਮਾੜਾ ਜਿਹਾ ਧੂੰਆਂ ਦੀ ਦਿਖਦਾ ਨਹੀਂ ਤੁਹਾਨੂੰ ਤੇ ਉਦੋਂ ਇੱਥੇ ਆ ਜਾਂਦੇ ਹੋ।
ਆਹ ਵੇਖੋ ਭਗਵੰਤ ਮਾਨ ਦੀਆਂ ਸ਼ਹਾਦਤਾਂ। ਆਹ ਇੱਧਰ ਵੇਖੋ, ਆਹ ਆਇਆ ਆਹ ਸਟਾਫ ਆਇਆ ਗੱਡੀਆਂ ਲੈ ਕੇ। ਇੱਧਰ ਵੇਖੋ, ਆਹ ਅੱਗ ਲੱਗੀ ਆ। ਆਹ ਵੇਖੋ, ਆਹ ਕਿੱਲੇ ਇੱਕ ਜਾਗਾ ਹੀ ਪੱਠੇ ਬੀਜਣ ਲਈ। ਇਹਨਾਂ ਉਸ ਲਈ ਆਣ ਕੇ ਆਣ ਕੇ ਸਾਨੂੰ ਇੱਧਰ ਬੰਦੇ ਸਾਡੇ ਫੜ ਲਏ ਨਾ। ਆਓ ਤੁਹਾਨੂੰ ਵਿਖਾਵਾਂ ਝੋਨਾ ਕਿੰਨਾ ਸਾਡਾ ਮਰਿਆ, ਕਿੰਨਾ ਨੁਕਸਾਨ ਹੋਇਆ। ਜੱਟ ਮਰ ਗਿਆ, ਕੁੜੀ ਵਾ। ਇਹਨਾਂ ਨੂੰ ਕੋਈ ਹੈਗਾ ਨਹੀਂ ਘਰ ਸਰਕਾਰਾਂ ਨੂੰ। ਇਹਨਾਂ ਨੂੰ ਅੱਗ ਦੀਦੀ ਆ, ਪਾਣੀ ਨਹੀਂ ਦੀਦਾ ਇਹਨਾਂ ਨੂੰ। ਆਹ ਵੇਖੋ, ਇਹ ਇੱਧਰ ਵੇਖੋ।
ਆ ਵੇਖ ਲਓ ਤੁਸੀਂ ਹਾਲ, ਉਧਰ ਕਹਿੰਦੇ ਫੜ ਲਓ ਪੂਛ, ਹਾਲੇ ਤੱਕ ਭਗਵੰਤ ਮਾਨ ਸਰਕਾਰ ਨੇ ਰਿਪੋਰਟ ਹੀ ਨਹੀਂ ਭੇਜੀ। ਅਮਿਤ ਸ਼ਾਹ ਦਾ ਇਹ ਕਹਿਣਾ ਹੈ, ਕਹਿੰਦੇ ਹੜ੍ਹਾਂ ਦੀ ਰਿਪੋਰਟ ਨਹੀਂ ਭੇਜੀ ਤਾਂ ਨਹੀਂ ਅਸੀਂ ਪੈਸੇ ਭੇਜੇ। ਤੁਹਾਨੂੰ ਦੱਸਦੇ ਹਾਂ ਪੂਰਾ ਮਾਮਲਾ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਇਹ ਕਿਹਾ ਗਿਆ ਹੈ ਕਿ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਨੇ ਹੜ੍ਹ ਦੌਰਾਨ ਹੋਏ ਨੁਕਸਾਨ ਬਾਰੇ ਵਿਸਥਾਰ ਵਿੱਚ ਰਿਪੋਰਟ ਨਹੀਂ ਭੇਜੀ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਹਿੰਦੇ ਸੋਮਵਾਰ ਤੋਂ ਹੀ, ਕੱਲ੍ਹ ਤੋਂ ਹੀ ਇਹ ਦਸਤਾਵੇਜ਼ ਤਿਆਰ ਕੀਤਾ ਹੈ, ਜੋ ਹੁਣ ਉਹ ਕੇਂਦਰ ਸਰਕਾਰ ਨੂੰ ਭੇਜਿਆ ਜਾਵੇਗਾ, ਮੋਦੀ ਸਰਕਾਰ ਨੂੰ ਭੇਜਿਆ ਜਾਵੇਗਾ। ਸਰਕਾਰ ਨੇ ਦਾਅਵਾ ਕੀਤਾ ਹੈ ਕਿ ਹੜ੍ਹ ਕਾਰਨ ਪੰਜਾਬ ਨੂੰ ਤੇਰਾਂ ਹਜ਼ਾਰ ਤਿੰਨ ਸੌ ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ। ਮੁੱਖ ਸਕੱਤਰ ਕੇ ਪੀ ਸਿਨਹਾ ਨੇ ਇਸ ਰਿਪੋਰਟ ਨੂੰ ਅੰਤਿਮ ਰੂਪ ਦੇਣ ਲਈ ਸੰਬੰਧਿਤ ਵਿਭਾਗਾਂ ਦੀ ਹੁਣ ਮੀਟਿੰਗ ਬੁਲਾਈ ਹੈ। ਇੱਕ ਸਰਕਾਰੀ ਅਧਿਕਾਰੀ ਨੇ ਕਿਹਾ ਹੈ, ਅਸੀਂ ਇਸ ਨੂੰ ਫਾਈਨਲ ਕਰ ਲਿਆ ਹੈ, ਹੁਣ ਅਸੀਂ ਇਸ ਨੂੰ ਕੇਂਦਰ ਨੂੰ ਭੇਜਾਂਗੇ। ਇੱਥੇ ਪੰਜਾਬ ਦੇ ਲੋਕ ਪਰੇਸ਼ਾਨ ਹਨ ਕਿ ਉਹਨਾਂ ਦੀ ਮਦਦ ਕਦੋਂ ਹੋਵੇਗੀ ਜੀ। ਇਹ ਮਾਲੇ ਹੁਣ ਰਿਪੋਰਟ ਭੇਜਣਗੇ ਜਦੋਂ ਅਮਿਤ ਸ਼ਾਹ ਦਾ ਬਿਆਨ ਆਇਆ ਹੈ ਕਿ ਪੰਜਾਬ ਸਰਕਾਰ ਨੇ ਤਾਂ ਹਾਲੇ ਤੱਕ ਸਾਨੂੰ ਰਿਪੋਰਟ ਹੀ ਨਹੀਂ ਭੇਜੀ ਤੇ ਅਸੀਂ ਮਦਦ ਕੀ ਕਰੀਏ। ਤੇ ਦੂਜੇ ਪਾਸੇ ਇਹਨਾਂ ਖੇਤਾਂ ਵਿੱਚ ਜਾ ਕੇ ਕਿਸਾਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਜਿਹੜੇ ਕੰਮ ਵਿੱਚ ਕਾਹਲੀ ਵਰਤਣੀ ਚਾਹੀਦੀ ਹੈ, ਜਲਦੀ ਕਰਨੀ ਚਾਹੀਦੀ ਹੈ, ਉਹ ਕੰਮਾਂ ਵਿੱਚ ਜਲਦੀ ਨਹੀਂ ਕੀਤੀ ਜਾ ਰਹੀ ਤੇ ਜਿਹੜੇ ਕੰਮਾਂ ਵਿੱਚ ਦੇਰੀ ਕਰਨੀ ਚਾਹੀਦੀ ਹੈ ਜਾਂ ਜਿੱਥੇ ਨਹੀਂ ਜਾਣੇ ਚਾਹੀਦਾ ਉੱਥੇ ਜਾ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਜਿੱਥੇ ਮਨਕੀਰਤ ਔਲਖ ਵਰਗੇ ਮਦਦ ਕਰ ਰਹੇ ਹਨ, ਉੱਥੇ ਸਰਕਾਰਾਂ ਦਾ ਫਰਜ਼ ਬਣਦਾ ਸੀ ਮਦਦ ਕਰਨਾ, ਪਰੰਤੂ ਉੱਥੇ ਨਹੀਂ ਜਾ ਰਹੇ ਤੇ ਇੱਥੇ ਮਾੜਾ ਜਿਹਾ ਧੂੰਆਂ ਉੱਠਦਾ ਦੀਂਹਦਾ ਹੈ ਤਾਂ ਉਦੋਂ ਵੇਖੋ ਜਾ ਕੇ ਕਿਸ ਤਰ੍ਹਾਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਜਿਹੜਾ ਸਰਪੰਚ ਦੇ ਨਾਲ ਇਹ ਘਟਨਾ ਵਾਪਰੀ ਹੈ, ਉਹਦੇ ਉੱਤੇ ਹੁਣ ਆਮ ਆਦਮੀ ਪਾਰਟੀ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਵੀ ਵੱਡਾ ਬਿਆਨ ਦੇ ਦਿੱਤਾ ਹੈ। ਕਿਹਾ ਹੈ ਕਿ ਸੁਖਵਿੰਦਰ kalkatta ਦੇ ਕਤਲ ਦੀ ਘਟਨਾ ਦੀ ਮੈਂ ਨਿੰਦਾ ਕਰਦਾ ਹਾਂ। ਰਾਜਾ ਵੜਿੰਗ ਦੇ ਨਾਲ ਤਾਰ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਾਂਗਰਸ ਪਾਰਟੀ ਦੇ। ਜੀ ਹਾਂ, ਕਹਿ ਰਹੇ ਹਨ ਕਿ ਸੁਖਵਿੰਦਰ ਸਿੰਘ ਦਾ ਹਥਿਆਰਾ ਹੈ ਹਥਿਆਰਾ ਰਾਜਾ ਵੜਿੰਗ ਦਾ ਸਾਥੀ ਨਿਕਲਿਆ।
ਇਸ ਤਰ੍ਹਾਂ ਦੇ ਨਾਲ ਕਹਿ ਰਹੇ ਹਨ, ਜਿਹੜਾ ਜਿੰਦਰ ਨਾਂ ਦਾ ਮੁੰਡਾ ਹੈ ਜਿਸ ਨੇ ਗੋਲੀਆਂ ਮਾਰੀਆਂ ਹਨ, ਉਹ ਤਾਂ ਰਾਜਾ ਵੜਿੰਗ ਦਾ ਸਾਥੀ ਨਿਕਲਿਆ ਹੈ। ਇਹ ਗੁੰਡਾਗਰਦੀ ਦਾ ਕਲਚਰ ਕਾਂਗਰਸ ਪਾਰਟੀ ਨੇ ਹੀ ਪਾਲਿਆ ਹੈ। ਕਾਂਗਰਸ ਉੱਤੇ ਇਲਜ਼ਾਮ ਲਗਾ ਰਹੇ ਹਨ। ਚੌਵੀ ਘੰਟਿਆਂ ਦੇ ਅੰਦਰ, ਉਹਨਾਂ ਦਾ ਕਹਿਣਾ ਹੈ ਆਮ ਆਦਮੀ ਪਾਰਟੀ ਦੇ ਹਰਪਾਲ ਚੀਮਾ ਦਾ, ਅਸੀਂ ਤਾਂ ਚੌਵੀ ਘੰਟਿਆਂ ਦੇ ਅੰਦਰ ਦੋਸ਼ੀ ਫੜ ਲਏ ਹਨ, ਸੀ ਬੀ ਆਈ ਦੀ ਜਾਂਚ ਦੀ ਹੁਣ ਕੋਈ ਲੋੜ ਨਹੀਂ ਹੈ, ਸਾਨੂੰ ਸਾਡੀ ਪੰਜਾਬ ਪੁਲਿਸ ਉੱਤੇ ਪੂਰਾ ਮਾਣ ਹੈ। ਚੰਨੀ ਨੇ ਕਿਹਾ ਸੀ ਨਾ ਸੀ ਬੀ ਆਈ ਦੀ ਜਾਂਚ ਕਰਵਾਓ, ਤੇ ਉਹਨਾਂ ਨੇ ਹੁਣ ਕਹਿ ਦਿੱਤਾ ਸੀ ਬੀ ਆਈ ਦੀ ਜਾਂਚ ਦੀ ਕੋਈ ਲੋੜ ਨਹੀਂ, ਸਾਨੂੰ ਸਾਡੀ ਪੰਜਾਬ ਪੁਲਿਸ ਉੱਤੇ ਪੂਰਾ ਮਾਣ ਹੈ। ਹੁਣ ਰਾਜੋਆਣਾ ਸਾਹਿਬ ਦਾ ਜਿਹੜਾ ਕਹਿ ਰਹੇ ਹਨ ਕਿ ਪੰਦਰਾਂ ਅਕਤੂਬਰ ਨੂੰ ਉਹਨਾਂ ਨੂੰ ਫਾਂਸੀ ਦਿੱਤੀ ਜਾ ਸਕਦੀ ਹੈ ਤੇ ਬੀ ਐਸ ਐਫ ਦੀਆਂ ਟੀਮਾਂ ਇਸੇ ਲਈ ਹੀ ਪੰਜਾਬ ਵਿੱਚ ਭੇਜੀਆਂ ਗਈਆਂ ਹਨ, ਉਸ ਉੱਤੇ ਵਕੀਲ ਮੈਡਮ ਨੇ ਚੁੱਪੀ ਤੋੜੀ ਆ। ਵਕੀਲ ਸਿਮਰਨਜੀਤ ਕੌਰ ਗਿੱਲ ਨੇ ਇੱਕ ਪੋਸਟ ਜ਼ਰੀਏ ਲਿਖਿਆ ਨੇ, ਮੇਰੀ ਸੋਚ ਬਹੁਤੀ ਸਿਆਣੀ ਤਾਂ ਨਹੀਂ, ਪਰ ਸਿੰਘਾਂ ਦੇ ਕਿਰਦਾਰ ਤੋਂ ਮੈਂ ਇੱਕ ਗੱਲ ਸਿੱਖੀ ਹੈ, ਸਿੱਖੀ ਲਈ ਸ਼ਹਾਦਤ ਦਾ ਤਾਜ ਭਾਗ ਵਾਲਿਆਂ ਨੂੰ ਹੀ ਨਸੀਬ ਹੁੰਦਾ। ਜਦੋਂ ਜਗਦੀਪ ਸਿੰਘ ਫਰੀਦਕੋਟ ਜੀ ਦੀ ਕਿਤਾਬ ਹੰਨੇ ਹੰਨੇ ਪਾਤਸ਼ਾਹੀ ਪੜ੍ਹਦੇ ਹਾਂ, ਸ਼ਹੀਦ ਕਿੰਨੇ ਮਹਾਨ ਹੋਏ ਹਨ ਪਤਾ ਲੱਗਦਾ ਹੈ। ਤੇ ਰਾਜੋਆਣਾ ਜੀ ਉਹ ਭਾਗਾਂ ਵਾਲੇ ਹਨ ਜਿਨ੍ਹਾਂ ਬੇਅੰਤੇ ਬੁੱਚੜ ਨੂੰ ਸੋਧਿਆ ਤੇ ਸ਼ਹਾਦਤ ਦਾ ਜਾਮ ਉਹਨਾਂ ਹਿੱਸੇ ਆਇਆ। ਮੇਰੇ ਵਿਚਾਰ ਨਾਲ ਬਹੁਤੇ ਸ਼ਾਇਦ ਜਜ਼ਬਾਤੀ ਹੋ ਸਹਿਮਤ ਨਾ ਹੋਣ, ਪਰ ਕੀ ਤੁਹਾਨੂੰ ਨਹੀਂ ਲੱਗਦਾ ਵੀ ਕਿਸੇ ਵੀ ਹਕੂਮਤ ਤੋਂ ਇਹੋ ਜਿਹੇ ਸਿੰਘ ਲਈ ਮਾਫੀ ਮੰਗਣੀ ਗਲਤ ਹੈ? ਸਿੰਘ ਤਾਂ ਸ਼ਹਾਦਤ ਦਾ ਜਸ਼ਨ ਮਨਾਉਂਦੇ ਨੇ, ਜੇਕਰ ਉਹਨਾਂ ਨੂੰ ਫਾਂਸੀ ਹੁੰਦੀ ਮੇਰੇ ਵੀ ਚੀਸ ਉੱਠੇਗੀ, ਮੈਨੂੰ ਵੀ ਦਰਦ ਹੋਵੇਗਾ। ਵਕੀਲ ਮੈਡਮ ਨੇ ਇਸ ਤਰ੍ਹਾਂ ਕਿਹਾ ਹੈ। ਅੱਗੇ ਲਿਖਿਆ ਹੈ, ਜ਼ੁਲਮ ਵਿਰੁੱਧ ਲੜਨ ਲਈ ਇਹੋ ਜਿਹੇ ਆਗੂਆਂ ਦੀ ਲੋੜ ਹੁੰਦੀ ਹੈ ਅਤੇ ਵੈਸੇ ਵੀ ਕਾਨੂੰਨ ਤਾਂ ਜਦੋਂ ਤਿੰਨ ਦਹਾਕੇ ਜੇਲ੍ਹ ਕੱਟ ਲਈ, ਹੁਣ ਫਾਂਸੀ ਇੱਕ ਨਾਇਨਸਾਫੀ ਹੈ। ਪਰ ਇੱਕ ਸਿੰਘ ਦੇ ਦਿਲ ਨੂੰ ਪੁੱਛੋ ਉਸ ਨੂੰ ਕੀ ਚਾਹੀਦਾ, ਸ਼ਹਾਦਤ ਜਾਂ ਦਾਨ ਵਿੱਚ ਮਿਲੀ ਜ਼ਿੰਦਗੀ? ਜੋ ਵੀ ਹੋਵੇ ਸਿੰਘ ਸਾਹਿਬ ਦੀ ਮਰਜ਼ੀ ਅਨੁਸਾਰ ਹੋਣਾ ਚਾਹੀਦਾ ਹੈ ਜੋ ਰਾਜੋਆਣਾ ਸਾਹਿਬ ਚਾਹੁੰਦੇ ਹਨ। ਜੇਕਰ ਸਿੰਘ ਸਾਹਿਬ ਜਿਹਾਦ ਸ਼ਹਾਦਤ ਚਾਹੁੰਦੇ ਹਨ, ਸਾਨੂੰ ਮਾਣ ਤੇ ਸ਼ਾਨ ਨਾਲ ਉਹਨਾਂ ਨੂੰ ਸ਼ਹਾਦਤ ਵੱਲ ਭੇਜਣਾ ਚਾਹੀਦਾ ਹੈ। ਇਹ ਮੇਰੇ ਨਿੱਜੀ ਵਿਚਾਰ ਹਨ, ਜੇਕਰ ਨਾ ਪਸੰਦ ਹੋਣ ਤਰਕ ਨਾਲ ਕੱਟੇ ਜਾਣ, ਕਿਉਂਕਿ ਮੈਂ ਜਜ਼ਬਾਤੀ ਹਾਂ। ਸਿਮਰਨਜੀਤ ਕੌਰ ਗਿੱਲ ਵਕੀਲ ਮੈਡਮ, ਤੁਹਾਡਾ ਕੀ ਵਿਚਾਰ ਹੈ ਇਸ ਦੇ ਬਾਰੇ? ਤੁਸੀਂ ਵੀ ਕਮੈਂਟਾਂ ਵਿੱਚ ਆਪਣੀ ਕੀਮਤੀ ਰਾਏ ਜ਼ਰੂਰ ਸਾਂਝੀ ਕਰਿਓ। ਧੰਨਵਾਦ।